ਅੰਗਰੇਜ਼ ਸਿੰਘ ਬਾਕੀਪੁਰ ਯਾਦਗਾਰੀ ਹਾਲ ਦੇ ਵਿੱਚ ਸਾਡੇ ਸੂਬੇ ਦੇ ਪ੍ਰੈਸ ਸਕੱਤਰਾਂ ਦੀ ਮੀਟਿੰਗ ਕਰਕੇ ਅਸੀਂ ਜਿਹੜਾ ਭਾਜਪਾਈ ਆਗੂਆਂ ਨੇ ਜਾਂ ਭਾਜਪਾਈ ਲਾਣੇ ਨੇ ਜਾਂ ਹੋਰ ਲੋਕਾਂ ਨੇ ਸਟੇਜ ਦੇ ਉੱਤੇ ਹਮਲਾ ਕੀਤਾ ਵਾ, ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਔਰ ਪੁਆਧ ਦੇ ਲੋਕਾਂ ਨੇ ਜਿਹੜਾ ਉਹਨਾਂ ਨੂੰ ਜਵਾਬ ਦਿੱਤਾ ਮੂੰਹ ਤੋੜ, ਜਿਵੇਂ ਉੱਥੇ ਲੰਗਰਾਂ ਦੀਆਂ ਸੇਵਾਵਾਂ ਅੱਜ ਵੀ ਨਿਰੰਤਰ ਚੱਲ ਰਹੀਆਂ, ਉਹਨਾਂ ਨੂੰ ਅਸੀਂ ਮਾਣ ਸਤਿਕਾਰ ਨਾਲ ਸਜਦਾ ਕਰਦੇ ਹਾਂ, ਉਹਨਾਂ ਨੂੰ ਸਲਾਮ ਕਰਦੇ ਹਾਂ ਵੀ ਉਹਨਾਂ ਨੇ ਉਹਨਾਂ ਦਾ ਜਵਾਬ ਵੀ ਦਿੱਤਾ ਤੇ ਲੰਗਰਾਂ ਦੀ ਅੱਗ ਵੀ ਠੰਡੀ ਨਹੀਂ ਹੋਣ ਤੇ ਚੁੱਲ੍ਹੇ ਨਹੀਂ ਠੰਡੇ ਹੋਣ ਤੇ ਇਹ ਆਪਣੇ ਆਪ ਦੇ ਵਿੱਚ ਇੱਕ ਉਹਨਾਂ ਨੂੰ ਜਵਾਬ ਮਿਲ ਗਿਆ ਵਾ ਜਿਹੜੇ ਜਬਰੀ ਰਸਤਾ ਖਾਲੀ ਕਰਾਉਣ ਆਏ ਸੀ। ਹਾਂ, ਉਹ ਰਸਤਾ ਖਾਲੀ ਕਰਾਉਣ ਖੱਟੜ ਸਰਕਾਰ ਨੇ ਰਸਤੇ ਬੰਦ ਕੀਤੇ ਤੇ ਕੇਂਦਰ ਨੇ ਕਰਵਾਏ ਆ। ਅੱਜ ਵੀ ਦੋਵਾਂ ਪਾਸਿਆਂ ਸਾਈਡਾਂ ਤੋਂ ਰਸਤੇ ਜਿਹੜੇ ਉਹ ਦੋਵਾਂ ਫੋਰਮਾਂ ਦੀ ਜਿਹੜੀ ਉੱਥੇ ਫੌਜ ਬੈਠੀ ਆ, ਉਹਨਾਂ ਨੇ ਖੁੱਲੇ ਹੋਏ ਆ। ਜਦੋਂ ਲੋਕ ਆਪ ਮੁਹਾਰੇ ਕੰਧ ਕੋਲੇ ਜਾਂਦੇ ਆ ਤੇ ਅੱਗੋਂ ਕੰਧ ਹੋਈ ਵੇਂਹਦੇ ਆ, ਕਿੱਲ ਲੱਗੇ ਵੇਂਹਦੇ ਆ, ਉਦੋਂ ਵਾਪਸ ਮੁੜ ਆਉਂਦੇ ਆ। ਅਸੀਂ ਕਹਿੰਦੇ ਆ ਵੀ ਜੇ ਸਾਡੇ ਤੇ ਹਮਲਾ ਕਰਨਾ ਆ ਤੇ ਹਮਲਾ ਕਰਕੇ ਸਰਕਾਰ ਤੋਂ ਖੁਲਾਉਣ, ਸੜਕ ਖੁੱਲ ਜੇ, ਰਸਤਾ ਖੁੱਲ ਜੇ, ਅਸੀਂ ਆਰਾਮ ਦੇ ਨਾਲ ਜਾ ਕੇ ਜਿਹੜਾ ਉੱਥੇ ਦਿੱਲੀ ਬੈਠ ਜਾਣਾ ਵਾ। ਜਿਹੜੀਆਂ ਮੰਗਾਂ ਵਾ ਉਹ ਇੱਕ ਸੌ ਚਾਲੀ ਕਰੋੜ ਭਾਰਤੀਆਂ ਦੀਆਂ ਵਾ। ਹਰ ਹਾਲ ਦੇ ਵਿੱਚ ਐਮਐਸਪੀ ਗਰੰਟਡ ਦਾ ਕਾਨੂੰਨ ਵੀ ਬਣਾਉਣਾ, ਦਸ ਹਜ਼ਾਰ ਰੁਪਇਆ ਕਿਸਾਨਾਂ ਮਜ਼ਦੂਰਾਂ ਦੀ ਕਿਰਤੀਆਂ ਕਾਮਿਆਂ ਦੀ ਪੈਨਸ਼ਨ ਵੀ ਲਵਾਉਣੀ, ਔਰ ਜਿਹੜਾ ਲੈਂਡ ਐਕਟ ਐਕਟ ਜਿਹੜਾ ਵਾ ਜਿਹਦੇ ਤਹਿਤ ਗੁਰਦਾਸਪੁਰ ਦੇ ਵਿੱਚ ਪਰਸੋਂ ਵੀ ਹਾਈਵੇ ਤੇ ਕਬਜ਼ਾ ਕਰਨਾ ਆ, ਇਸ ਤਰੀਕੇ ਨਾਲ ਕਬਜ਼ੇ ਜਿਹੜੇ ਆ ਨਹੀਂ ਹੋਣ ਦੇਣੇ। ਇਸ ਕਰਕੇ ਅੱਜ ਦੀ ਮੀਟਿੰਗ ਦੇ ਵਿੱਚ ਆਉਣ ਵਾਲੀ ਰਣਨੀਤੀ ਜਿਹੜੀ ਉਹ ਤੈਅ ਕੀਤੀ ਗਈ ਆ।
ਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਆਪਣਾ ਇਹ ਸਿੱਧਾ ਕਿਤੇ ਉੱਲੂ ਤਾਂ ਨਹੀਂ ਕੱਢ ਰਹੀਆਂ? ਜਿਸ ਤਰ੍ਹਾਂ ਤੁਸੀਂ ਮਜ਼ਦੂਰਾਂ ਦੀ ਗੱਲ ਕੀਤੀ ਜਾਂ ਹੋਰ ਕਿਸੇ ਦੀ ਗੱਲ ਕੀਤੀ, ਇਸੇ ਤਰੀਕੇ ਦੇ ਨਾਲ ਇੱਕ ਨਵਦੀਪ ਨਾਂ ਦਾ ਮੁੰਡਾ, ਜਿਹਨੂੰ ਵਾਟਰ ਕੈਨਨ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਏ, ਉਹ ਲੰਮੇ ਸਮੇਂ ਤੋਂ ਜੇਲ੍ਹ ਵਿੱਚ ਆ ਤੇ ਜਥੇਬੰਦੀਆਂ ਵੱਲੋਂ ਉਹਦੇ ਉਹਨੂੰ ਛੁਡਾਉਣ ਵਾਸਤੇ ਚਾਹੇ ਕੋਈ ਵਕੀਲਾਂ ਦਾ ਪੈਨਲ ਅਜੇ ਤੱਕ ਕੋਈ ਤਿਆਰ ਨਹੀਂ ਕੀਤਾ ਗਿਆ। ਕੀ ਇਹ ਜਥੇਬੰਦੀਆਂ ਦੀ ਇਹ ਘਾਟ ਨਹੀਂ ਦਿਖ ਰਹੀ?
ਇਹਦੇ ਵਾਸਤੇ ਦੋਵਾਂ ਫੋਰਮਾਂ ਵੱਲੋਂ ਚੌਂਤੀ ਦਿਨ ਰੇਲਵੇ ਟਰੈਕ ਜਾਮ ਰੱਖਿਆ। ਸਰਕਾਰ ਢੀਠਤਾਈ ਤੋਂ ਅੱਗੇ ਚਲੀ ਗਈ। ਉਹਨੂੰ ਵੇਖਦੇ ਹੋਇਆਂ, ਲੋਕਾਂ ਦੀਆਂ ਮੁਸ਼ਕਲਾਂ ਵੇਖਦੇ ਹੋਇਆਂ, ਆਵਾਜਾਈ ਦੇ ਸਾਧਨ ਉੱਥਾਂ ਦੀ ਅੱਸੀ ਪਰਸੈਂਟ ਲੰਘਦੇ ਸੀਗੇ, ਉਹਨੂੰ ਵਡੱਪਣ ਕਹੂੰਗਾ ਮੈਂ ਜਥੇਬੰਦੀਆਂ ਦਾ, ਦੋਵਾਂ ਫੋਰਮਾਂ ਦਾ, ਜਿਨ੍ਹਾਂ ਨੇ ਉਹ ਵਾਪਸ ਲੈ ਲਿਆ। ਇਹਦੇ ਤੇ ਜੋ ਪਤਾ ਲੱਗਾ ਸੀ ਉੱਤੇ ਜੇਲ੍ਹ ਦੇ ਵਿੱਚ ਤਸ਼ੱਦਦ ਹੋ ਰਿਹਾ ਵਾ, ਬਾਰ-ਬਾਰ ਉੱਤੇ ਪਰਚੇ ਪਾਏ ਜਾ ਰਹੇ ਆ। ਉਹਦੇ ਤੇ ਐਸਐਸਪੀ ਅੰਬਾਲਾ ਇੱਕ ਵੱਖਰੀ ਕਿਸਮ ਦਾ ਜਿਹੜਾ ਉਹ ਤਸ਼ੱਦਦ ਕਰ ਰਿਹਾ ਤੇ ਕਿਹੜ ਕੱਢ ਰਿਹਾ ਵਾ। ਉਹਦਾ ਘਿਰਾਓ ਸਤਾਰਾਂ ਜੁਲਾਈ ਨੂੰ ਮਤਲਬ ਵੱਡੀ ਪੱਧਰ ਤੇ ਹੋਊਗਾ, ਜਿਹਦੇ ਵਿੱਚ ਹਰਿਆਣਾ ਵੀ, ਰਾਜਸਥਾਨ ਵੀ ਸ਼ਾਮਲ ਹੋਊਗਾ ਤੇ ਪੰਜਾਬ ਵੀ ਸ਼ਾਮਲ ਹੋਊਗਾ। ਨਵਦੀਪ ਕਿਸਾਨੀ ਮੁੱਦਿਆਂ ਤੇ ਲੜ ਰਿਹਾ ਨੌਜਵਾਨ ਵਾ, ਪਰ ਉਹਨੂੰ ਐਉਂ ਵਿਖਾਇਆ ਜਾ ਰਿਹਾ ਜਿਵੇਂ ਭਾਜਪਾ ਦਾ IT cell ਵੱਖਵਾਦੀ ਅੱਤਵਾਦੀ ਖਾਲਿਸਤਾਨੀ ਕਹਿ ਕੇ ਪੇਸ਼ਕਾਰੀ ਕਰ ਰਿਹਾ ਵਾ, ਉਸੇ ਤਰੀਕੇ ਨਾਲ ਉਹਨੂੰ ਵਿਖਾਇਆ ਜਾ ਰਿਹਾ ਵਾ, ਜਦੋਂ ਕਿ ਉਹ ਕਿਸਾਨੀ ਘੋਲ ਦਾ ਇੱਕ ਯੋਧਾ ਵਾ, ਨੌਜਵਾਨ ਵਾ। ਉਹਨੂੰ ਨੌਜਵਾਨ ਨੂੰ ਜਿਹੜਾ ਵਾ ਉਹ ਤਸ਼ੱਦਦ ਕਰਕੇ ਪਿੱਛੇ ਬਿਠਾਉਣ ਦੀਆਂ ਕੋਸ਼ਿਸ਼ਾਂ ਵਾਂਗੂ ਨਹੀਂ ਹੋ ਗਿਆ।
ਕਿਸ ਤਰ੍ਹਾਂ ਦਾ ਉੱਤੇ ਤਸ਼ੱਦਦ ਢਾਇਆ ਜਾ ਰਿਹਾ ਵਾ?
ਵੇਖੋ ਜੀ, ਐਂ ਪਤਾ ਲੱਗਾ ਵੀ ਉੱਤੇ ਘੋਟਣਾ ਵੀ ਲੱਗਾ ਵਾ, ਉਹਨੂੰ ਬਰਫ਼ ਦੀਆਂ ਸਿਰੀਆਂ ਦੇ ਉੱਤੇ ਵੀ ਖਿਲਾਰਿਆ ਗਿਆ ਵਾ। ਮਤਲਬ ਹਰ ਤਰੀਕੇ ਦੀ ਥਰਡ ਡਿਗਰੀ ਜਿਹੜੀ ਉਹ ਦਿੱਤੀ ਗਈ ਆ, ਜਿਹਦੀ ਅਸੀਂ ਨਿੰਦਾ ਕਰਦੇ ਹੋਏ ਕਹਿਣਾ ਚਾਹੁੰਦੇ ਹਾਂ ਵੀ ਜਿਨ੍ਹਾਂ ਨੂੰ ਥਰਡ ਡਿਗਰੀ ਦੇਣੀ ਚਾਹੀਦੀ ਉਹਨਾਂ ਨੂੰ ਤੁਸੀਂ ਦਿੱਤੀ ਨਹੀਂ, ਕਿਉਂਕਿ ਮੋਦੀ ਸਰਕਾਰ ਤੇ ਬਾਕੀ ਜਿਹੜੀਆਂ ਧਿਰਾਂ ਉਹ ਕੰਮ ਕਰ ਰਹੀਆਂ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀਆਂ ਵੱਲੋਂ ਕੀ ਕੀਤਾ ਜਾ ਰਿਹਾ ਵਾ ਇਹ ਸ਼ੰਭੂ ਧਰਨੇ ਨੂੰ ਲੈ ਕੇ, ਚਾਹੇ ਨਵਦੀਪ ਨੂੰ ਛੁਡਾਉਣ ਬਾਰੇ ਲੈ ਕੇ, ਚਾਹੇ ਹੋਰ ਕੀ ਨਵੀਆਂ ਕਾਲਾਂ ਨੇ?
ਅੱਠ ਜੁਲਾਈ ਨੂੰ ਅਸੀਂ ਜਿਹੜੇ ਭਾਜਪਾ ਦੀ ਸਰਕਾਰ ਹੁਣ ਚੁਣੀ ਗਈ ਆ, ਇਹਦੇ ਜਿਹੜੇ ਐਂਟੀ, ਇਹਦੇ ਵਿਰੋਧੀ ਐਮਪੀ ਆ, ਉਹਨਾਂ ਨੂੰ ਪੂਰੇ ਭਾਰਤ ਦੇ ਵਿੱਚ ਮੰਗ ਪੱਤਰ ਦਿਆਂਗੇ। ਜਿਹੜੇ ਬਾਰਾਂ ਮੰਗਾਂ ਦੇ ਮੰਗ ਪੱਤਰ ਆ, ਜਿਹਦੇ ਤੇ ਕੁਝ ਰਾਜਨੀਤਿਕ ਧਿਰਾਂ ਨੇ ਉਹਨੂੰ ਚੋਣ ਮਨੋਰਥ ਪੱਤਰ ਵੀ ਬਣਾ ਲਿਆ ਸੀ ਔਰ ਚੋਣ ਮਨੋਰਥ ਪੱਤਰ ਲੋਕਾਂ ਦੇ ਵਿੱਚ ਲੈ ਕੇ ਗਏ ਆ। ਸੋ ਉਹਦੇ ਤੇ ਅਸੀਂ ਅੱਠ ਤਰੀਕ ਨੂੰ ਉਹਨਾਂ ਨੂੰ ਮੰਗ ਪੱਤਰ ਦਿਆਂਗੇ ਤੇ ਸਤਾਰਾਂ ਨੂੰ ਅੰਬਾਲਾ ਜਿਹੜਾ ਵਾ ਉਹ ਐਸਐਸਬੀ ਘੇਰਿਆ ਜਾਊਗਾ।